Jagdeep Kaur Punjabi Village channel ਤੁਹਾਡਾ ਸਵਾਗਤ ਹੈ ਜੀ। ਆਪ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਜ ਆਪਾਂ ਮੱਕੀ ਦੀਆਂ ਮੇਥੇ ਵਾਲੀਆਂ ਰੋਟੀਆਂ ਬਣਾ ਕੇ ਤਿਆਰ ਕਰਾਂਗੇ ਤੇ ਇਹਦੇ ਵਿੱਚ ਮੂਲੀ ਵੀ ਪਾਵਾਂਗੇ। ਮੂਲੀ ਪਾਉਣ ਨਾਲ ਇਹਦਾ ਸਵਾਦ ਹੋਰ ਵੀ ਜ਼ਿਆਦਾ ਵੱਧ ਜਾਂਦਾ ਹੈ। ਲਓ ਜੀ, ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਪਹਿਲਾਂ ਆਪਾਂ ਨੇ ਹਰੀ ਮਿਰਚਾਂ ਲੈ ਲਈਆਂ, ਅਦਰਕ ਲੈ ਲਿਆ, ਥੋੜ੍ਹਾ ਜਿਹਾ ਨਮਕ ਪਾ ਲਿਆ ਤੇ ਹੁਣ ਇਹਨੂੰ ਕੁੱਟ ਲਾਂਗੇ ਆਪਾਂ। ਕੁੰਡੇ ਸੋਟੇ 'ਚ ਪਾ ਕੇ ਇਹਨੂੰ ਕੁੱਟ ਲਾਂਗੇ ਚੰਗੀ ਤਰ੍ਹਾਂ। ਜ਼ਿਆਦਾ ਵੀ ਬਰੀਕ ਨਹੀਂ ਕਰਨਾ, ਬਸ ਇਸ ਤਰ੍ਹਾਂ ਹੀ ਰੱਖਣਾ, ਥੋੜ੍ਹਾ ਜਿਹਾ ਮੋਟਾ ਮੋਟਾ ਜਿਹਾ ਰੱਖਾਂਗੇ। ਤੇ ਹੁਣ ਆਪਾਂ ਨੇ ਮੇਥੀ ਲੈ ਲਈ। ਮੇਥੀ ਚਾਰ ਪੰਜ ਵਾਰ ਧੋ ਕੇ ਚੰਗੀ ਤਰ੍ਹਾਂ ਇਹਨੂੰ ਕੱਟ ਲਿਆ ਬਰੀਕ ਬਰੀਕ। ਹੁਣ ਮੂਲੀ ਲੈ ਲਈਆਂ ਤੇ ਮੂਲੀ ਕੱਦੂਕਸ ਕਰ ਲਈਆਂ। ਪਿਆਜ਼ ਕੱਟ ਲਿਆ ਆਪਾਂ ਨੇ ਬਰੀਕ ਬਰੀਕ। ਥੋੜ੍ਹੀ ਜਿਹੀ ਮੇਥੀ ਆਪਾਂ ਨਮਕ ਇਹਦੇ ਵਿੱਚ ਪਾ ਕੇ ਕੁੱਟ ਲਾਂਗੇ ਕੁੰਡੇ ਸੋਟੇ 'ਚ ਅਦਰਕ ਤੇ ਮਿਰਚਾਂ ਦੇ ਨਾਲ। ਥੋੜ੍ਹਾ ਜਿਹਾ ਆਪਾਂ ਕੱਟੀ ਵੀ ਰੱਖਾਂਗੇ ਮੇਥੀ, ਕੁੱਟ ਲਾਂਗੇ ਚੰਗੀ ਤਰ੍ਹਾਂ। ਆਪਾਂ ਮੱਕੀ ਦਾ ਆਟਾ ਲੈ ਲਿਆ ਤੇ ਮੂਲੀਆਂ ਪਾ ਲਾਂਗੇ ਇਹਦੇ ਵਿੱਚ ਕੱਦੂਕਸ ਕਰੀਆਂ ਹੋਈਆਂ। ਮੇਥੇ ਪਾ ਲਾਂਗੇ ਕੱਟੇ ਹੋਏ। ਪਿਆਜ਼ ਪਾ ਲਾਂਗੇ ਆਪਾਂ। ਜਿਹੜਾ ਆਪਾਂ ਨੇ ਕੁੱਟ ਕੇ ਰੱਖੇ ਸੀਗੇ ਮੇਥੇ, ਉਹ ਵੀ ਪਾ ਲਾਂਗੇ ਇਹਦੇ ਵਿੱਚ ਮੇਥੀ। ਇਸ ਤਰ੍ਹਾਂ ਥੋੜ੍ਹੀ ਜਿਹੀ ਕੁੱਟ ਕੇ ਮੇਥੀ ਪਾਉਂਗੇ ਤਾਂ ਇਹਦਾ ਕਲਰ ਵੀ ਬਹੁਤ ਸੋਹਣਾ ਆਉਂਦਾ ਹੈ ਤੇ ਸਵਾਦ ਵੀ ਬਹੁਤ ਬਣਦੀ ਹੈ। ਤੇ ਆਪਾਂ ਨਮਕ ਪਾ ਲਾਂਗੇ ਸਵਾਦ ਅਨੁਸਾਰ। ਇਹਨੂੰ ਇਸ ਤਰ੍ਹਾਂ ਹੀ ਹਜੇ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਹਜੇ ਪਾਣੀ ਨਹੀਂ ਪਾਉਣਾ, ਇਸ ਤਰ੍ਹਾਂ ਹੀ ਮਿਕਸ ਕਰ ਲੈਣਾ ਇਹਨੂੰ ਚੰਗੀ ਤਰ੍ਹਾਂ। ਮੱਕੀ ਦੇ ਆਟੇ 'ਚ ਰਲਾ ਲੈਣਾ ਇਹਨੂੰ ਚੰਗੀ ਤਰ੍ਹਾਂ। ਇਹ ਸਾਰਾ ਰਲ ਗਿਆ। ਹੁਣ ਆਪਾਂ ਪਾਣੀ ਗਰਮ ਕਰਾਂਗੇ। ਗਰਮ ਪਾਣੀ ਪਾਵਾਂਗੇ ਇਹਦੇ ਵਿੱਚ, ਠੰਡਾ ਪਾਣੀ ਨਹੀਂ ਪਾਉਣਾ ਹੈਗਾ। ਪਾਣੀ ਪੂਰਾ ਗਰਮ ਪਾਉਣਾ ਇਹਦੇ 'ਚ। ਫਿਰ ਆਪਾਂ ਹੱਥ ਨਹੀਂ ਲਾਉਣਾ, ਹੱਥ ਗਰਮ ਪਾਣੀ ਪਾਇਆ ਨਾ ਆਪਾਂ ਨੇ, ਤੇ ਆਪਾਂ ਖੁਰਚਣੇ ਨਾਲ ਇਹਨੂੰ ਰਲਾ ਲਾਂਗੇ।
ਥੋੜ੍ਹਾ ਜਿਹਾ ਗਰਮ ਪਾਣੀ ਹੋਰ ਪਾ ਕੇ ਚੰਗੀ ਤਰ੍ਹਾਂ ਠੰਡਾ ਜਿਹਾ ਕਰ ਲਾਂਗੇ ਇਸਨੂੰ। ਜ਼ਿਆਦਾ ਵੀ ਠੰਡਾ ਨਹੀਂ ਕਰਨਾ, ਜਦ ਹੱਥ ਜਿਹਾ ਲੱਗਣ ਲੱਗ ਗਿਆ ਨਾ ਤਾਂ ਫਿਰ ਆਪਾਂ ਇਹਨੂੰ ਹੱਥ ਨਾਲ ਮਲਾਂਗੇ। ਪਹਿਲਾਂ ਖੁਰਚਣੇ ਨਾਲ ਹੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਹੁਣ ਹੱਥ ਲੱਗਣ ਲੱਗ ਗਿਆ, ਹੁਣ ਆਪਾਂ ਹੱਥ ਨਾਲ ਇਹਨੂੰ ਮਲ ਲਾਂਗੇ। ਪੰਜ ਕੁ ਮਿੰਟ ਇਹਨੂੰ ਇਸ ਤਰ੍ਹਾਂ ਮਲਦੇ ਹੀ ਰਹਿਣਾ ਇਹਨੂੰ। ਇਸ ਤਰ੍ਹਾਂ ਆਟਾ ਬਹੁਤ ਸੌਫਟ ਹੋ ਜਾਊਗਾ, ਰੋਟੀਆਂ ਵੀ ਬਹੁਤ ਵਧੀਆ ਬਣਨਗੀਆਂ ਇਹਦੇ ਨਾਲ। ਬਿਲਕੁਲ ਸੌਫਟ ਕਰ ਲੈਣਾ, ਪੰਜ ਕੁ ਮਿੰਟ ਤੱਕ ਇਸ ਤਰ੍ਹਾਂ ਹੀ ਮਲੀ ਜਾਣਾ ਇਸਨੂੰ। ਲਓ ਜੀ, ਆਪਾਂ ਚਾਰ ਪੰਜ ਮਿੰਟ ਹੋ ਗਏ, ਆਟਾ ਆਪਣਾ ਬਿਲਕੁਲ ਬਣ ਕੇ ਤਿਆਰ ਹੋ ਗਿਆ। ਆਪਾਂ ਰੋਟੀ ਬਣਾਵਾਂਗੇ ਹੁਣ। ਮੂਲੀਆਂ ਪਾਉਣ ਨਾਲ ਇਹਦਾ ਸਵਾਦ ਹੋਰ ਵੀ ਜ਼ਿਆਦਾ ਵੱਧ ਜਾਂਦਾ ਹੈ। ਲਓ ਜੀ, ਆਪਾਂ ਜਿੰਨੀ ਕੁ ਮੋਟੀ ਪਤਲੀ ਜਿੰਨੀ ਕੁ ਬਣਾਉਣੀ ਆ ਆਪਣਾ ਉਨਾ ਕੁ ਪੇੜਾ ਲੈ ਲਾਂਗੇ ਤੇ ਬਣਾਵਾਂਗੇ ਇਸ ਤਰ੍ਹਾਂ। ਜੇ ਕਿਸੇ ਤੋਂ ਨਹੀਂ ਬਣਦੀ ਇਸ ਤਰ੍ਹਾਂ ਹੱਥ ਨਾਲ, ਤਾਂ ਆਪਾਂ ਇੱਕ ਚੱਕਲੇ ਦੇ ਉੱਪਰ ਵਾਟਰ ਪੇਪਰ ਲੈ ਲਾਂਗੇ, ਉਹਦੇ ਉੱਪਰ ਥੋੜ੍ਹਾ ਸੁੱਕਾ ਆਟਾ ਪਾ ਕੇ ਉਹਦੇ ਉੱਪਰ ਰੱਖ ਕੇ ਇਸਨੂੰ ਇਸ ਤਰ੍ਹਾਂ ਵਧਾਈ ਜਾਵਾਂਗੇ ਰੋਟੀ ਨੂੰ। ਇਸ ਤਰ੍ਹਾਂ ਵੀ ਬਹੁਤ ਸੋਹਣੀ ਬਣਦੀ ਹੈ ਰੋਟੀ, ਟੁੱਟਦੀ ਨਹੀਂ ਹੈ। ਇਸ ਤਰ੍ਹਾਂ ਵਧਾ ਲਾਂਗੇ ਇਹਨੂੰ ਹੱਥ ਦੇ ਨਾਲ ਹੀ। ਲਓ ਜੀ, ਆਪਾਂ ਤਵੇ 'ਤੇ ਪਾ ਲਾਂਗੇ ਰੋਟੀ। ਗੈਸ ਜ਼ਿਆਦਾ ਤੇਜ਼ ਨਹੀਂ ਰੱਖਣਾ, ਮੀਡੀਅਮ ਜਿਹਾ ਹੀ ਰੱਖਣਾ। ਉਹਨੂੰ ਪਲਟ ਲਾਂਗੇ। ਲਓ ਜੀ, ਦੂਜੇ ਪਾਸੇ ਵੀ ਪਲਟ ਲਾਂਗੇ ਰੋਟੀ ਨੂੰ। ਹੁਣ ਇਹਦੇ ਉੱਪਰ ਆਪਾਂ ਘਿਓ ਲਾਵਾਂਗੇ। ਘਿਓ ਪਿਘਲਾ ਲਿਆ ਸੀ ਪਹਿਲਾਂ ਹੀ। ਥੋੜ੍ਹਾ ਥੋੜ੍ਹਾ ਘਿਓ ਲਾ ਲਾਂਗੇ।
ਆਪਣੀ ਮੱਕੀ ਦੀ ਰੋਟੀ ਬਹੁਤ ਸੌਫਟ ਬਣ ਕੇ ਤਿਆਰ ਹੋਈ ਆ। ਲੋ ਜੀ, ਆਪਾਂ ਨੇ ਇੱਕ ਰੋਟੀ ਬਣਾ ਲਈ, ਬਹੁਤ ਸੌਫਟ ਬਣੀ ਆ। ਹੁਣ ਆਪਾਂ ਹੱਥ ਨਾਲ ਇਸ ਤਰ੍ਹਾਂ ਥੱਪ ਕੇ ਬਣਾਵਾਂਗੇ। ਇਹਦੇ ਉੱਪਰ ਪਹਿਲਾਂ ਘਿਓ ਲਾ ਲੈਣਾ ਥੋੜ੍ਹਾ ਥੋੜ੍ਹਾ ਦੋਨੇ ਪਾਸੇ। ਹੁਣ ਇਸ ਤਰ੍ਹਾਂ ਆਪਾਂ ਹੱਥ ਨਾਲ ਹੀ ਥੱਪਾਂਗੇ ਇਸ ਨੂੰ। ਇਹ ਥੋੜ੍ਹੀ ਜਿਹੀ ਮੈਂ ਥੋੜ੍ਹੀ ਜਿਹੀ ਮੋਟੀ ਬਣਾਈ ਹੈ ਰੋਟੀ। ਗੈਸ ਮੀਡੀਅਮ ਹੀ ਰੱਖਣਾ ਹੈ। ਆਪਾਂ ਦੂਜਾ ਪਾਸਾ ਬਦਲ ਲਾਂਗੇ ਇਹਦਾ। ਘਿਓ ਲਾ ਲਾਂਗੇ ਥੋੜ੍ਹਾ ਥੋੜ੍ਹਾ। ਲਓ ਜੀ, ਦੂਜੇ ਪਾਸੇ ਵੀ ਘਿਓ ਲਾ ਲਾਂਗੇ। ਗੈਸ ਘੱਟ ਤੇ ਬਣਾਉਣੀ ਹੈ, ਤੇਜ਼ ਗੈਸ ਨਹੀਂ ਕਰਨਾ ਹੈਗਾ। ਬਹੁਤ ਸੋਹਣੀਆਂ ਮੱਕੀ ਦੀਆਂ ਰੋਟੀਆਂ ਬਣ ਕੇ ਆਪਣੀਆਂ ਤਿਆਰ ਹੋਈਆਂ ਨੇ। ਲਓ ਜੀ, ਆਪ ਵੀ ਬਣਾਓ ਜੀ, ਜ਼ਰੂਰ ਬਣਾਇਓ ਜੀ, ਆਪ ਵੀ ਦੇਖ ਕੇ ਦੱਸਿਓ ਜੀ ਕਿਸ ਤਰ੍ਹਾਂ ਦੀ ਲੱਗੀ ਆਪ ਨੂੰ। ਆਪਾਂ ਇਹ ਮੱਕੀ ਦੀ ਰੋਟੀ ਅਚਾਰ ਦੇ ਨਾਲ, ਦਹੀਂ ਦੇ ਨਾਲ ਵੀ ਖਾ ਸਕਦੇ ਹਾਂ। ਇਹ ਇਹਦੇ ਨਾਲ ਬਹੁਤ ਸਵਾਦ ਲੱਗਦੀ ਆ। ਲਾਈਕ ਕਰਿਓ, ਸ਼ੇਅਰ ਕਰਿਓ ਜੀ ਤੇ ਸਬਸਕ੍ਰਾਈਬ ਕਰਿਓ ਜੀ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਵੀਡੀਓ ਸਬਸਕ੍ਰਾਈਬ ਕਰਿਓ।